ਦੇ ਵਿੱਚ ਅਰਵਿੰਦ kejriwal ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਉੱਪਰ ਹੋਇਆ ਹਮਲਾ। ਪਿਛਲੇ 35 ਦਿਨਾਂ ਵਿੱਚ ਹੋਏ ਨੇ ਤਿੰਨ ਹਮਲੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦੇ ਉੱਪਰ ਹਮਲੇ ਨੂੰ ਲੈ ਕੇ ਵੱਡੀ ਖਬਰ ਆਈ ਹੈ ਕਿ ਉਹ ਹਮਲੇ ਕਰਵਾਉਣ ਵਾਲਾ ਕੌਣ ਹੈ, ਉਹ ਹਮਲੇ ਕੌਣ ਕਰ ਰਿਹਾ ਹੈ ਅਰਵਿੰਦ kejriwal ਦੇ ਵਿੱਚ, ਉਸ ਦੀ ਸਾਰੀ ਸੱਚਾਈ ਆ ਗਈ ਹੈ ਸਾਹਮਣੇ। ਉਹ ਹਮਲਾ ਕਿਵੇਂ ਹੋਇਆ ਔਰ ਕਿਸ ਮਨਸ਼ਾ ਨਾਲ ਕਰਵਾਇਆ ਜਾ ਰਿਹਾ ਹੈ kejriwal ਦੇ ਉੱਪਰ ਹਮਲਾ, ਉਸ ਦੇ ਪਿੱਛੇ ਅਸਲ ਸੱਚ ਕੀ ਹੈ, ਉਹ ਤੁਹਾਡੇ ਨਾਲ ਸਾਰੀ ਗੱਲ ਕਰਾਂਗੇ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ kejriwal, ਜਿਨੇ ਦਿੱਲੀ ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਸ਼ੁਰੂ ਕੀਤਾ ਹੋਇਆ ਹੈ, ਹਰ ਰੋਜ਼ ਚੋਣ ਪ੍ਰਚਾਰ ਲਈ ਵੱਖ-ਵੱਖ ਹਲਕਿਆਂ ਵਿੱਚ ਜਾ ਕੇ ਜੋ ਚੋਣ ਪ੍ਰਚਾਰ ਕਰ ਰਹੇ ਨੇ, ਸੋ ਉਹਨਾਂ ਦੇ ਉੱਪਰ ਜਿਹੜਾ ਹਮਲੇ ਹੋ ਰਹੇ ਨੇ, ਇੱਕ ਦਿਨ ਪਹਿਲਾਂ ਉਹਨਾਂ ਦੇ ਉੱਪਰ ਚੱਪਲ ਸੁੱਟੀ ਜਾਂਦੀ ਹੈ, ਫਿਰ ਉਹਨਾਂ ਦੇ ਉੱਪਰ ਹਮਲਾ ਹੁੰਦਾ ਹੈ, ਧੱਕਾ ਮੁੱਕੀ ਹੁੰਦੀ ਹੈ ਔਰ ਤੀਸਰਾ ਹਮਲਾ ਕੱਲ੍ਹ ਹੋਇਆ ਜਿਹੜਾ ਉਹਨਾਂ ਉੱਪਰ ਕੋਈ ਤਰਲ ਪਦਾਰਥ ਸੁੱਟਿਆ ਗਿਆ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਉਂਦਿਆਂ ਉਹਨਾਂ ਨੇ ਉਸ ਹਮਲਾ ਕਰਨ ਵਾਲੇ ਨੂੰ ਫੜਿਆ ਔਰ ਉਹਨਾਂ ਤੋਂ ਪੁੱਛ ਦੱਸ ਕੀਤੀ ਹੈ ਔਰ ਉਹ ਇੱਕ ਬਹੁਤ ਹੀ ਸਨਸਨੀ ਮਾਮਲਾ ਸਾਹਮਣੇ ਆਇਆ ਹੈ ਕਿ ਹਮਲਾ ਕਰਨ ਵਾਲਾ ਕੋਈ ਹੋਰ ਨਹੀਂ, ਹਮਲਾ ਕਰਾਉਣ ਵਾਲਾ ਕੋਈ ਹੋਰ ਨਹੀਂ, ਉਹ ਹਮਲੇ ਕਰਾਉਣ ਵਾਲੇ ਵੀ ਆਪ ਅਤੇ ਹਮਲੇ ਹੋ ਵੀ ਆਪ 'ਤੇ ਹੀ ਰਹੇ ਨੇ। ਇਸ ਦੇ ਨਾਲ ਜੋ ਵੱਡੀ ਖਬਰ ਆਈ ਹੈ, ਉਹ ਦਿੱਲੀ ਦੇ ਲੋਕਾਂ ਤੋਂ ਵਾਹ ਵਾਹ ਖੱਟਣ ਲਈ, ਦਿੱਲੀ ਦੇ ਲੋਕਾਂ ਦੇ ਹਮਦਰਦੀ ਲੈਣ ਲਈ ਇਹ ਸਭ ਕੁਛ ਕੀਤਾ ਜਾ ਰਿਹਾ ਹੈ, ਜੋ ਕਿ BJP ਦੇ ਉੱਪਰ ਨਿਸ਼ਾਨੇ ਸਾਧੇ ਜਾ ਰਹੇ ਨੇ। BJP ਦੇ ਉੱਪਰ ਹਰ ਤਰ੍ਹਾਂ ਨਾਲ ਜਿਹੜਾ ਕਿ ਤੰਜ ਕੱਸਿਆ ਜਾ ਰਿਹਾ ਹੈ। ਦਿੱਲੀ ਦੇ ਲੋਕ ਭਾਜਪਾ ਦੇ ਇਸ ਘਿਨਾਉਣੇ ਕਾਰੇ ਦਾ ਜਵਾਬ ਦੇਣਗੇ, ਇਹ ਕਹਿੰਦੇ ਨੇ ਅਮਨ ਅਰੋੜਾ ਪੰਜਾਬ ਦੇ ਪ੍ਰਧਾਨ। ਵੱਖ-ਵੱਖ ਲੋਕਾਂ ਨੇ ਜਿਹੜਾ ਕਿ BJP ਉੱਪਰ ਜਿਹੜਾ ਕਿ ਦੋਸ਼ ਲਾਏ ਨੇ। ਅਮਿਤ ਸ਼ਾਹ ਦੀ ਨਾਕਾਮੀ ਵਿੱਚ ਦੱਸੀ ਗਈ ਹੈ ਕਿ ਜੱਗ ਜ਼ਾਹਿਰ ਹੋਈ ਹੈ। ਦਿੱਲੀ ਦਾ ਕਾਨੂੰਨ ਰਾਜ ਸਹੀ ਨਹੀਂ ਹੈ, ਭਾਜਪਾ 'ਚ ਗੁੰਡਿਆਂ ਦਾ ਰਾਜ ਹੈ, ਦੇਸ਼ ਦੀ ਰਾਜਧਾਨੀ ਸਾਬਕਾ ਮੁੱਖ ਮੰਤਰੀ ਸੁਰੱਖਿਅਤ ਨਹੀਂ ਤਾਂ ਆਮ ਆਦਮੀ ਦਾ ਕੀ ਬਣੇਗਾ, ਇਹੋ ਜਿਹੇ ਜਿਹੜੇ ਉੱਥੇ ਪ੍ਰਚਾਰ ਕੀਤਾ ਜਾ ਰਿਹਾ ਹੈ। ਜੇਕਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੈ, ਪਰ ਜਿਹੜੀ ਪੁਲਿਸ ਹੈ ਉਹ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਔਰ ਜੋ ਦਿੱਲੀ ਦੇ ਵਿੱਚ ਰਾਜਪਾਲ ਨੇ ਉਹਨਾਂ ਦੇ ਅੰਡਰ ਹੈ। ਲੇਕਿਨ ਹੁਣ ਇਹਦੇ ਵਿੱਚ ਦਿੱਲੀ ਦੀ BJP ਸਰਕਾਰ ਦੇ ਉੱਪਰ ਨਿਸ਼ਾਨੇ ਲਾਏ ਜਾ ਰਹੇ ਨੇ ਕਿ ਦਿੱਲੀ ਦੀ ਕੇਂਦਰ ਸਰਕਾਰ ਉਹ ਹਮਲੇ ਕਰਵਾ ਰਹੀ ਹੈ। ਇਹ ਬਹੁਤ ਗਲਤ ਹੈ। ਜੋ ਅਸਲ ਸੱਚਾਈ ਸਾਹਮਣੇ ਆਈ ਹੈ ਕਿ ਅਰਵਿੰਦ kejriwal ਜੋ ਆਪਣੇ ਹਮਦਰਦੀ ਲੈਣ ਵਾਸਤੇ, ਅਰਵਿੰਦ kejriwal 2000 ਜਿਹੜਾ ਕਿ 25 ਵਿੱਚ ਵਿਧਾਨ ਸਭਾ ਦੀਆਂ ਚੋਣਾਂ ਜਿੱਤਣ ਵਾਸਤੇ ਇਹ ਸਭ ਹੱਥਕੰਡੇ ਅਪਣਾ ਰਿਹਾ ਹੈ। ਇਹ ਅੱਜ ਨਹੀਂ, ਪਹਿਲਾਂ ਵੀ ਇਹਨਾਂ ਇਸ ਤਰ੍ਹਾਂ ਕੀਤਾ ਸੀ। ਜਦੋਂ ਪਿਛਲੀਆਂ ਚੋਣਾਂ ਹੋਈਆਂ ਸੀ 2020 ਦੇ ਵਿੱਚ ਵੀ, ਉਦੋਂ ਵੀ ਇਹਨਾਂ ਨੇ ਆਪਣੇ ਉੱਪਰ ਆਪਣੇ ਬੰਦਿਆਂ ਕੋਲ ਹਮਲੇ ਕਰਵਾ ਕੇ ਔਰ ਲੋਕਾਂ ਦੀ ਵਾਹ ਵਾਹ ਖੱਟੀ ਸੀ, ਹਮਦਰਦੀ ਲਈ ਸੀ ਦਿੱਲੀ ਦੇ ਲੋਕਾਂ ਦੀ। ਔਰ ਦਿੱਲੀ ਦੇ ਲੋਕਾਂ ਨੂੰ ਹੁਣ ਜਿਹੜਾ ਕਿ ਸਭ ਪਤਾ ਲੱਗ ਗਿਆ ਕਿ ਇਹ ਕਿਸ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾਂਦੇ ਨੇ। ਇਹ ਦਿੱਲੀ ਦੇ ਵਿੱਚ ਲੋਕ ਅੱਜ ਆਮ ਆਦਮੀ ਪਾਰਟੀ ਦੇ ਵਿਰੋਧ ਹੁੰਦੇ ਜਾ ਰਹੇ ਨੇ, ਜਿਸ ਕਾਰਨ ਅਰਵਿੰਦ kejriwal ਇਸ ਤਰ੍ਹਾਂ ਦੇ ਹਮਲੇ ਕਰਵਾ ਰਹੇ ਆਪਣੇ ਉੱਪਰ, ਆਪਣੇ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ, ਜਿਹੜਾ ਕਿ ਆਪਣੇ ਉੱਪਰ ਹਮਲਾ ਕਰਵਾ ਕੇ ਲੋਕਾਂ ਦੀ ਹਮਦਰਦੀ ਲੈਣਾ ਔਰ BJP ਨੂੰ ਨਿੰਦਣਾ, BJP ਦੇ ਉੱਪਰ ਆਰੋਪ ਲਾਉਣੇ, ਇਹ ਅੱਜ ਦਾ ਨਹੀਂ, ਇਹ ਪਹਿਲੇ ਇੱਕ ਜਿਹੜੇ ਕਿ ਬਹੁਤ ਹੀ ਰਾਜਨੀਤਿਕ ਲੀਡਰ ਹੁੰਦਾ ਹੈ, ਉਹਦੇ ਕੰਮ ਹੁੰਦੇ ਨੇ। ਔਰ ਹੋਰ ਦੂਸਰੀਆਂ ਪਾਰਟੀਆਂ ਦੇ ਪ੍ਰਧਾਨਾਂ ਦੇ ਉੱਪਰ ਕਿਉਂ ਨਹੀਂ ਹਮਲੇ ਹੁੰਦੇ? ਦੂਸਰੀਆਂ ਪਾਰਟੀਆਂ ਦੇ ਪ੍ਰਧਾਨ ਜਿੱਥੇ ਦੂਸਰੀਆਂ ਸਟੇਟਾਂ ਦੇ ਵਿੱਚ ਸਰਕਾਰਾਂ ਆਪੋਜੀਟ ਨੇ, ਉੱਥੇ ਕਦੇ ਨਹੀਂ ਹਮਲੇ ਹੋਏ। ਇਹ ਦਿੱਲੀ ਦੇ ਵਿੱਚ ਹੀ ਕਿਉਂ ਹੁੰਦੇ ਨੇ? ਔਰ ਦਿੱਲੀ ਦੇ ਵਿੱਚ kejriwal ਦੇ ਉੱਪਰ ਹੀ ਹਮਲੇ ਕਿਉਂ ਹੁੰਦੇ ਨੇ? ਦਿੱਲੀ ਦੇ ਬਾਕੀ ਮੰਤਰੀਆਂ ਦੇ ਉੱਤੇ ਹਮਲੇ ਕਿਉਂ ਨਹੀਂ ਹੁੰਦੇ? ਇਹ ਸਭ ਕੁਝ ਇੱਕ ਬਹੁਤ ਸਾਜ਼ਿਸ਼ ਦੇ ਤਹਿਤ ਕੀਤਾ ਜਾਂਦਾ ਹੈ। ਜਦੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਹੋਇਆ ਹੈ, ਚੋਣ ਪ੍ਰਚਾਰ ਦੇ ਵਿੱਚ ਆਪਣੇ ਵਰਕਰਾਂ ਦੇ ਵੱਲੋਂ, ਆਪਣੇ ਲੀਡਰਾਂ ਦੇ ਵੱਲੋਂ ਇਹ ਸਭ ਕੁਝ ਕਰਵਾਇਆ ਜਾਂਦਾ ਹੈ, ਜੋ ਅਸਲ ਸੱਚਾਈ ਇਹਦੇ ਪਿੱਛੇ ਸਾਹਮਣੇ ਆਈ ਹੈ।